ਵੱਡੀ ਖਬਰ ਦੇ ਨਾਲ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ ਪੰਜਾਬ ਯੂਨੀਵਰਸਿਟੀ ਦੇ ਨਾਲ। News18 ਦੇ ਕੋਲ ਅਹਿਮ ਤੇ ਵੱਡੀ ਜਾਣਕਾਰੀ, PU Senate ਚੋਣਾਂ ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ। ਬਹੁਤ ਵੱਡੀ ਖਬਰ ਇਸ ਸਮੇਂ ਤੁਹਾਨੂੰ ਦੱਸ ਰਹੇ ਹਾਂ, ਉਪ ਰਾਸ਼ਟਰਪਤੀ ਨੇ ਚੋਣਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ, Notification ਜਾਰੀ ਹੋ ਗਿਆ ਹੈ। senate ਚੋਣਾਂ ਨੂੰ ਲੈ ਕੇ ਸਟੂਡੈਂਟਸ ਨੇ ਧਰਨਾ ਲਗਾਇਆ ਹੋਇਆ ਹੈ ਯੂਨੀਵਰਸਿਟੀ ਦੇ ਵਿੱਚ ਤੇ ਇਸ ਵਿਚਾਲੇ ਅਹਿਮ ਤੇ ਵੱਡੀ ਖਬਰ ਜੋ ਪਹਿਲਾਂ ਹੀ ਜਾਣਕਾਰੀ ਆ ਰਹੀ ਸੀ ਕਿ ਵੀਸੀ ਦੇ ਵੱਲੋਂ senate ਦੀਆਂ ਚੋਣਾਂ ਨੂੰ ਕਰਵਾਉਣ ਨੂੰ ਲੈ ਕੇ ਇੱਕ schedule ਜਿਹੜਾ ਬਣਾ ਕੇ ਅਪਰੂਵਲ ਦੇ ਲਈ ਚਾਂਸਲਰ ਨੂੰ ਭੇਜਿਆ ਗਿਆ, ਯਾਨੀ ਕਿ ਉਪ ਰਾਸ਼ਟਰਪਤੀ ਨੂੰ। ਉਪ ਰਾਸ਼ਟਰਪਤੀ ਚਾਂਸਲਰ ਨੇ ਪੰਜਾਬ ਯੂਨੀਵਰਸਿਟੀ ਦੇ, ਤਾਂ ਉਹਨਾਂ ਦੇ ਵੱਲੋਂ ਮਨਜ਼ੂਰੀ ਮਿਲ ਚੁੱਕੀ ਹੈ। ਯਾਨੀ ਕਿ ਧਰਨਾ ਪ੍ਰਦਰਸ਼ਨ ਇੱਕ ਪਾਸੇ ਜਾਰੀ ਹੈ ਔਰ ਦੂਜੇ ਪਾਸੇ ਅਹਿਮ ਤੇ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ Notification ਜਾਰੀ ਹੋ ਗਿਆ ਔਰ Notification ਜਾਰੀ ਹੋਣ ਦਾ ਮਤਲਬ ਹੈ ਕਿ ਹੁਣ ਛੇਤੀ ਇਲੈਕਸ਼ਨ ਦੀ ਜਿਹੜੀ ਅੱਗੇ ਦਾ ਪ੍ਰੋਸੈਸ ਉਹ ਵਧਦਾ ਹੋਇਆ ਅੱਗੇ ਨਜ਼ਰ ਆਏਗਾ ਔਰ Notification ਜਾਰੀ ਹੋ ਗਿਆ। 27 ਨਵੰਬਰ ਦਾ ਦਿਨ ਸਾਡੇ ਕੋਲ ਇਸ ਸਮੇਂ ਐਕਸਕਲੂਸਿਵ ਕਾਪੀ News18 ਦੇ ਕੋਲ PU Senate Punjab University Senate ਚੋਣਾਂ ਨੂੰ ਲੈ ਕੇ ਜਿਹੜਾ Notification ਜਾਰੀ ਕਰ ਦਿੱਤਾ ਗਿਆ ਹੈ, ਯਾਨੀ ਕਿ ਇਲੈਕਸ਼ਨ ਨੂੰ ਹਰੀ ਝੰਡੀ ਮਿਲ ਗਈ ਹੈ। ਕਾਬਲੇ ਗੌਰ ਹੈ ਕਿ senate ਭੰਗ ਕਰਨ ਵਾਲੇ ਫੈਸਲੇ ਦੇ ਉੱਤੇ ਪਹਿਲਾਂ ਹੀ ਯੂ ਟਰਨ ਲੈ ਲਿਆ ਗਿਆ ਸੀ ਤੇ ਹੁਣ ਕਿਉਂਕਿ ਉਸ ਤੋਂ ਬਾਅਦ ਵੀ ਵਿਦਿਆਰਥੀਆਂ ਦਾ ਧਰਨਾ ਪ੍ਰਦਰਸ਼ਨ ਖਤਮ ਨਹੀਂ ਹੋਇਆ। 10 ਤਰੀਕ ਨੂੰ ਇੱਕ ਧਰਨਾ ਪ੍ਰਦਰਸ਼ਨ ਕੀਤਾ ਗਿਆ, ਇੱਕ 26 ਤਰੀਕ ਨੂੰ ਇੱਕ ਦਿਨ ਪਹਿਲਾਂ, ਤੇ ਉਸ ਤੋਂ ਬਾਅਦ ਮੌਜੂਦਾ ਸਮੇਂ ਦੇ ਵਿੱਚ ਜਿਹੜੀ ਜਾਣਕਾਰੀ ਸਾਡੇ ਕੋਲ ਆ ਰਹੀ ਹੈ ਕਿ Notification ਜਾਰੀ ਹੋ ਗਿਆ। ਉਪ ਰਾਸ਼ਟਰਪਤੀ ਨੇ ਚੋਣਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਉਪ ਰਾਸ਼ਟਰਪਤੀ ਯਾਨੀ ਕਿ ਯੂਨੀਵਰਸਿਟੀ ਦੇ ਚਾਂਸਲਰ, senate ਦਾ ਪੂਰਾ ਜਿਹੜਾ ਖਾਕਾ ਬਣਾ ਕੇ ਇਲੈਕਸ਼ਨ ਦਾ ਵੀਸੀ ਦੇ ਜ਼ਰੀਏ ਭੇਜਿਆ ਗਿਆ ਉਪ ਰਾਸ਼ਟਰਪਤੀ ਤੱਕ। ਵੀਸੀ ਨੇ ਉਪ ਰਾਸ਼ਟਰਪਤੀ ਨੂੰ ਭੇਜਿਆ ਸੀ, Vice Chancellor ਨੇ ਚਾਂਸਲਰ ਦੇ ਕੋਲ ਭੇਜਿਆ ਕਿ ਤੁਹਾਡੀ ਅਪਰੂਵਲ ਚਾਹੀਦੀ ਹੈ ਜਿਹੜੀਆਂ senate ਤੇ ਸਿੰਡੀਕੇਟ ਦੇ ਇਲੈਕਸ਼ਨ ਉਹ ਕਰਵਾਏ ਜਾ ਸਕਣ। ਔਰ ਉਸ ਨੂੰ ਲੈ ਕੇ ਇਸ ਸਮੇਂ ਦੀ ਅਹਿਮ ਤੇ ਵੱਡੀ ਖਬਰ ਹੈ ਕਿ ਇਲੈਕਸ਼ਨ ਦੀ ਮਨਜ਼ੂਰੀ ਮਿਲ ਗਈ ਹੈ, ਹਰੀ ਝੰਡੀ ਮਿਲ ਗਈ ਹੈ। ਇੱਕ ਪਾਸੇ ਵਿਦਿਆਰਥੀ ਜਥੇਬੰਦੀਆਂ ਦਾ ਧਰਨਾ ਪ੍ਰਦਰਸ਼ਨ ਜਾਰੀ ਹੈ ਤੇ ਦੂਜੇ ਪਾਸੇ ਜਿਸ ਮੰਗ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਸੀ ਉਹ ਤਕਰੀਬਨ ਤਕਰੀਬਨ ਪੂਰੀ ਹੁੰਦੀ ਨਜ਼ਰ ਆ ਰਹੀ ਹੈ। ਰੁਖ ਕਰਦੇ ਹਾਂ, ਸਾਡੇ ਨਾਲ ਇਸ ਸਮੇਂ ਉਮੇਸ਼ ਸ਼ਰਮਾ ਸਾਡੇ ਸਹਿਯੋਗੀ ਫੋਨ ਲਾਈਨ ਤੇ ਜੁੜ ਰਹੇ ਨੇ। ਉਮੇਸ਼, ਕੀ ਕੁਝ ਤੁਹਾਡੇ ਕੋਲ ਜਾਣਕਾਰੀ?
ਗੌਰਵ, ਬਹੁਤ ਵੱਡੀ ਇੱਕ ਡਿਮਾਂਡ ਜਿਹੜੀ ਸਟੂਡੈਂਟਸ ਦੀ ਸੀਗੀ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੀ ਸੀਗੀ, ਉਹ ਪੂਰੀ ਹੋ ਗਈ ਹੈ। ਕੁਝ ਮਿੰਟਾਂ ਪਹਿਲਾਂ ਹੀ News18 ਤੇ ਅਸੀਂ ਐਕਸਕਲੂਸਿਵ ਜਾਣਕਾਰੀ ਸਾਂਝਾ ਕੀਤੀ ਹੈ ਕਿ ਉਪ ਰਾਸ਼ਟਰਪਤੀ ਵਾਈਸ ਪ੍ਰੈਜ਼ੀਡੈਂਟ ਆਫਿਸ ਵੱਲੋਂ ਲੈਟਰ ਆ ਚੁੱਕਿਆ ਹੈ ਔਰ ਵੀਸੀ ਨੇ ਵੀ ਅਪਰੂਵ ਕਰਤਾ ਹੈ। ਖੁਦ ਵੀਸੀ, ਜਿਹੜੀ ਜਾਣਕਾਰੀ ਮਿਲੀ ਹੈ ਮੈਨੂੰ, ਖੁਦ ਵੀਸੀ ਉੱਥੇ ਪਹੁੰਚ ਕੇ ਧਰਨੇ 'ਚ ਪਹੁੰਚ ਰਹੇ ਨੇ ਰੇਣੂ ਵਿਗ ਔਰ ਅਨਾਉਂਸ ਕਰਨਗੇ ਕਿ ਅਪਰੂਵ ਹੋ ਗਿਆ। ਔਰ ਕਿਉਂਕਿ ਗੌਰਵ, ਇੱਕ ਹੋਰ ਇਹਦੇ ਵਿੱਚ ਦੱਸਣਾ ਜ਼ਰੂਰੀ ਹੈ ਕਿ Senate Election ਦਾ ਪ੍ਰੋਸੀਜਰ ਹੈ, ਇਸ ਕਰਕੇ 2026, 7/9/2026 ਤੋਂ ਇਹ ਸ਼ੁਰੂ ਹੋਏਗਾ, ਕਿਉਂਕਿ 280 ਜਾਂ 300 ਕੁਛ ਐਵੇਂ ਦਿਨ ਲੱਗਦੇ ਨੇ ਇਸ ਸਾਰੇ ਪ੍ਰੋਸੀਜਰ ਨੂੰ। ਪਰ ਵੱਡੀ ਗੱਲ ਇਹ ਹੈ ਕਿ schedule ਦੀ ਮੰਗ ਕਰ ਰਹੇ ਸੀ ਕਿ schedule ਅਨਾਉਂਸ ਕਰੋ ਔਰ ਬੀਜੇਪੀ ਆਫਿਸ ਦਾ ਘਿਰਾਵ ਕਰਨ ਦੀ ਵੀ 3 ਤਾਰੀਖ ਨੂੰ ਤਿਆਰੀ ਸੀਗੀ। ਕਿਤੇ ਨਾ ਕਿਤੇ ਹੁਣ ਮਸਲਾ ਜਿਹੜਾ ਹੈ ਉਹ ਸਟੂਡੈਂਟ ਵੱਲੋਂ ਖਤਮ ਹੋ ਚੁੱਕਿਆ ਇੱਕ ਤਰ੍ਹਾਂ ਤੋਂ, ਕਿਉਂਕਿ ਇਹੀ ਡਿਮਾਂਡ ਸੀਗੀ ਜਿਹੜੀ ਹੁਣ ਪੂਰੀ ਹੋ ਗਈ ਹੈ।
ਇੱਕ ਠੀਕ ਹੈ, ਤੇ Notification ਜਾਰੀ ਹੋਣ ਦਾ ਮਤਲਬ ਹੈ ਕਿ ਤਰੀਕਾਂ ਦਾ ਐਲਾਨ ਸਮਝਿਆ ਜਾਵੇ ਇਸ ਨੂੰ, ਕਿਉਂਕਿ ਜਿਹੜਾ Notification ਅਸੀਂ ਦਿਖਾ ਵੀ ਰਹੇ ਹਾਂ ਉਮੇਸ਼, ਉਸ ਦੇ ਵਿੱਚ ਕਿਤੇ ਕੋਈ ਤਾਰੀਕਾਂ ਦਾ ਐਲਾਨ ਨਹੀਂ ਹੈ ਕਿ ਇਲੈਕਸ਼ਨ ਕਦੋਂ ਹੋਣਗੇ। ਹਾਲਾਂਕਿ ਆਪਣੇ ਕੋਲ ਪਹਿਲਾਂ ਜਾਣਕਾਰੀ ਜ਼ਰੂਰ ਆਈ ਸੀ। ਮੈਂ ਜਿਹੜੀ ਲੈਟਰ ਪੜ੍ਹ ਰਿਹਾ, ਜੋ ਆਰਡਰ ਜਾਰੀ ਕੀਤੇ ਗਏ ਨੇ Notification ਵਾਲੇ, ਉਸ ਦੇ ਵਿੱਚ ਹੈ ਕਿ 9 ਤਰੀਕ ਨੂੰ ਇੱਕ ਪ੍ਰਪੋਜ਼ਲ ਆਇਆ ਸੀ, ਉਸ ਦੇ ਉੱਤੇ ਅਸੀਂ ਅਪਰੂਵਡ ਮਨਜ਼ੂਰੀ ਦੇ ਰਹੇ ਹਾਂ। ਤਰੀਕ, ਕਿਉਂਕਿ ਜਿਹੜੀਆਂ ਜਥੇਬੰਦੀਆਂ ਸਟੂਡੈਂਟਸ ਬੈਠੇ ਨੇ ਉਹ ਤਾਂ ਡਿਮਾਂਡ ਇਹੀ ਕਰ ਰਹੇ ਨੇ ਕਿ ਸਿੱਧੇ ਤੌਰ ਦੇ ਉੱਤੇ ਐਲਾਨ ਕਰੋ ਇਲੈਕਸ਼ਨਸ ਦਾ। ਇਹਨੂੰ ਐਲਾਨ ਸਮਝਿਆ ਜਾਵੇ ਜਾਂ ਜੇ ਕੋਈ ਬਿਲਕੁਲ ਐਲਾਨ ਵਾਲੇ ਪਾਸੇ ਜਾਣਾ ਬਾਕੀ ਹੈ?
ਨਹੀਂ ਗੌਰਵ, schedule ਵੀ ਦੇਖੋ ਆ ਚੁੱਕਿਆ ਹੈ, ਆਪਣੇ ਕੋਲ ਕਾਪੀ ਹੈਗੀ ਹੈ।
ਜੀ।
ਕਿਉਂਕਿ ਕਨਸਟੀਚੁਐਂਸੀ ਵਾਈਜ਼ ਜਿੱਦਾਂ ਇਹ ਚੱਲ ਰਿਹਾ, 7/9/2026 ਸੋਮਵਾਰ ਪ੍ਰਪੋਜ਼ ਡੇਟ ਹੈ ਸਕਰੂਟਨਿੰਗ ਤੇ ਕਾਊਂਟਿੰਗ ਦੀ 9/9/2026।
ਠੀਕ ਹੈ।
Constituency principal of technical professor on staff, ਇਹਦੀ 14 ਨੂੰ ਹੈ।
ਜੀ।
ਇਦਾਂ ਹੀ ਐਸੋਸੀਏਟ ਪ੍ਰੋਫੈਸਰ ਦੀ 16 ਨੂੰ ਹੈ। ਤਾਂ ਇਹ ਡੇਟਸ ਵੀ ਇਹਨਾਂ ਨੇ schedule ਜਾਰੀ ਕਰਕੇ ਪ੍ਰੋਪਰ ਜਾਰੀ ਕਰਤਾ ਹੈ। ਔਰ ਇਸੇ ਕਰਕੇ ਹੀ ਉਹ ਸਾਰਾ ਮਸਲਾ ਸੀਗਾ ਕਿ ਡੇਟ ਵੀ ਅਨਾਉਂਸ ਕਰਨੀ ਪੈਂਦੀ ਕਿ ਪ੍ਰਪੋਜ਼ਡ ਜਿਹੜੀ schedule ਹੈ ਉਹ ਇਹ ਹੈ, ਔਰ ਉਹੀ ਵੀਸੀ ਨੇ ਅਪਰੂਵ ਕੀਤੀ ਹੈ, ਉਹੀ ਉਹ Vice Chancellor ਆਫਿਸ ਤੋਂ, ਜਿਹੜੇ ਉਪ ਰਾਸ਼ਟਰਪਤੀ ਨੇ, ਚਾਂਸਲਰ ਨੇ, ਉਹਨਾਂ ਦੇ ਆਫਿਸ ਤੋਂ ਅਪਰੂਵ ਹੋ ਕੇ ਆਈ ਹੈ ਡੇਟਸ ਜਿਹੜੀ ਮੈਂ ਹੁਣੇ ਜ਼ਿਕਰ ਕਰ ਰਿਹਾ ਜਿਹੜੀ ਡੇਟਾਂ ਦਾ। ਕਿਉਂਕਿ schedule ਹੈ ਜਿਹੜਾ, ਜਿੱਦਾਂ ਮੈਂ ਜ਼ਿਕਰ ਕਰ ਰਿਹਾ ਸੀ ਕਿ 280 ਦੇ ਤਕਰੀਬਨ ਦਿਨ ਲੱਗਦੇ ਨੇ, ਇਸ ਕਰਕੇ 2026 ਦਾ ਇਹ ਜਿਹੜੀ ਡੇਟਾਂ ਅਸੀਂ ਪੜ੍ਹ ਰਹੇ ਹਾਂ, ਇਹ 2026 ਦੀ ਡੇਟਾਂ ਪੂਰਾ ਜਿਹੜਾ ਕਾਗਜ਼ ਹੈ ਉਹ ਨਾਲ ਆਇਆ ਹੋਇਆ ਹੈ। ਜੀ ਗੌਰਵ।
ਠੀਕ ਹੈ, ਤਾਂ ਮੋਟੇ ਤੌਰ ਦੇ ਉੱਤੇ ਸਮਝਿਆ ਜਾਵੇ ਕਿ ਡਿਮਾਂਡ ਪੂਰੀ ਹੋ ਗਈ ਹੈ। ਜੋ ਡਿਮਾਂਡ ਕੀਤੀ ਜਾ ਰਹੀ ਸੀ ਜਥੇਬੰਦੀਆਂ ਦੇ ਵੱਲੋਂ ਉਹ ਕਲੀਅਰ ਹੋ ਗਿਆ ਕਿ ਉਹ ਡਿਮਾਂਡ ਪੂਰੀ ਹੋ ਗਈ ਹੈ।
ਬਿਲਕੁਲ, ਦੇਖੋ ਮੇਨ ਇਹਨਾਂ ਦਾ ਮਕਸਦ ਸੀਗਾ ਕਿ senate ਚੋਣਾਂ ਦਾ ਤੁਸੀਂ ਆਪਣਾ ਜਿਹੜੀ ਡੇਟਸ ਹੈ, schedule ਹੈ, ਉਹ ਅਨਾਉਂਸ ਕਰੋ। ਡੇਟ ਕਿਹੜੀ ਹੋਏ ਉਹ ਕੋਈ ਚੱਕਰ ਨਹੀਂ ਸੀ, schedule ਅਨਾਉਂਸ ਹੋਣਾ ਚਾਹੀਦਾ, ਕਿਉਂਕਿ ਇੱਕ ਵਾਰ schedule ਅਨਾਉਂਸ ਹੋ ਜੇ ਤਾਂ ਘੱਟ ਤੋਂ ਘੱਟ ਸਟੂਡੈਂਟਸ ਨੂੰ, ਜਥੇਬੰਦੀ ਨੂੰ ਭਰੋਸਾ ਤਾਂ ਹੋਏ ਕਿ ਘੱਟ ਤੋਂ ਘੱਟ ਇਹ ਆਫਿਸ ਵੱਲੋਂ ਲੈਟਰ ਹੈ, ਸਰਕਾਰੀ ਲੈਟਰ ਹੈ ਔਰ ਇਹ ਪ੍ਰਪੋਜ਼ ਡੇਟ ਇਹ ਹੈ ਸਾਡੇ ਕੋਲ। ਇਸ ਦਰਮਿਆਨ ਇਹ ਇਲੈਕਸ਼ਨ senate ਤੇ ਕਰਾਣੇ ਪੈਣੇ ਤਾਂ ਕਿ senate ਦਾ ਜਿਹੜਾ ਇੱਕ ਪ੍ਰੋਸੀਜਰ ਚੱਲਦਾ ਇੰਨੇ ਸਾਲਾਂ ਤੋਂ, senate ਭੰਗ ਨਾ ਹੋਏ, senate ਕੰਟੀਨਿਊ ਰਹੇ। ਉਹ ਇੱਕ ਮੇਨ ਡਿਮਾਂਡ ਸੀ ਜਿਹੜੀ ਬੰਦ ਹੋ ਗਈ ਹੈ। ਹਾਂ, ਹੁਣ ਇਹਦੇ ਵਿੱਚ ਕੁਝ ਹੋਰ ਅਗਰ ਮੰਨ ਲਓ ਕੋਈ ਕਿਸੇ ਜਥੇਬੰਦੀ ਨੂੰ ਜਾਂ ਕੋਈ ਲੱਗੇ ਸਟੂਡੈਂਟ ਨੂੰ, ਉਹ ਕਹਿ ਨਹੀਂ ਸਕਦੇ, ਲੇਕਿਨ ਫਿਲਹਾਲ ਇਹ ਵੱਡੀ ਡਿਮਾਂਡ ਸੀਗੀ ਜਿਹੜੀ ਸਟੂਡੈਂਟ ਦੀ, ਉਹ ਪੂਰੀ ਹੁੰਦੀ ਨਜ਼ਰ ਆ ਰਹੀ।
ਚਲੋ ਸ਼ੁਕਰੀਆ ਫਿਲਹਾਲ ਦੇ ਲਈ, ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਇਸ ਸਮੇਂ ਅਹਿਮ ਤੇ ਵੱਡੀ ਖਬਰ ਅਸੀਂ ਦੱਸ ਰਹੇ ਹਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਨਾਲ ਜੁੜੀ ਹੋਈ। ਕਾਬਲੇ ਗੌਰ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਮੈਂ ਸਿੱਧੇ ਸ਼ਬਦਾਂ ਦੇ ਵਿੱਚ ਕਹਾਂ ਤਾਂ senate ਚੋਣਾਂ ਨੂੰ ਹਰੀ ਝੰਡੀ ਮਿਲ ਚੁੱਕੀ ਹੈ। ਹਰੀ ਝੰਡੀ ਦਾ ਮਤਲਬ ਇਹੀ ਹੈ ਕਿ ਜਿਹੜੀਆਂ ਤਰੀਕਾਂ ਦਾ ਐਲਾਨ ਹੋਣਾ ਸੀ ਉਹ ਹੋ ਚੁੱਕਿਆ ਹੈ। ਪਹਿਲਾਂ ਹੀ ਪ੍ਰਪੋਜ਼ਡ ਇੱਕ ਪੂਰਾ ਖਾਕਾ ਬਣਾ ਕੇ ਭੇਜਿਆ ਗਿਆ ਸੀ ਕਿ ਅਸੀਂ ਇਹ ਤਰੀਕਾਂ ਨੂੰ ਇਲੈਕਸ਼ਨ ਕਰਵਾਉਣਾ ਚਾਹੁੰਦੇ ਹਾਂ। ਤਾਂ ਆਲਰੇਡੀ ਪਹਿਲਾਂ ਅਸੀਂ ਇਨਫੈਕਟ ਜ਼ਿਕਰ ਵੀ ਕੀਤਾ ਸੀ, ਜਿਸ ਦਿਨ ਉਹ ਪ੍ਰਪੋਜ਼ਲ ਭੇਜਿਆ ਗਿਆ ਉਸ ਦੇ ਵਿੱਚ ਇਹ ਬਕਾਇਦਾ ਮੈਂਸ਼ਨ ਸੀ ਕਿ 15 ਜਿਹੜੇ ਸਤੰਬਰ ਦੇ ਆਸ-ਪਾਸ, ਸਤੰਬਰ ਤੇ ਅਕਤੂਬਰ ਦੇ ਮਹੀਨੇ ਦੇ ਵਿੱਚ ਅਗਲੇ ਸਾਲ 2026 ਦੇ ਵਿੱਚ ਇਹ ਇਲੈਕਸ਼ਨ ਹੋਣਗੀਆਂ। ਪਰ ਜਿਹੜੀਆਂ ਜਥੇਬੰਦੀਆਂ ਨੇ, ਜਿਹੜੀਆਂ ਵਿਦਿਆਰਥੀ ਜਥੇਬੰਦੀਆਂ ਨੇ, ਉਹਨਾਂ ਦੇ ਵੱਲੋਂ ਡਿਮਾਂਡ ਕੀਤੀ ਜਾ ਰਹੀ ਸੀ ਕਿ ਅਸੀਂ ਲਿਖਤੀ ਤੌਰ ਦੇ ਉੱਤੇ ਚਾਹੁੰਦੇ ਹਾਂ ਕਿ ਇਹ ਜਾਰੀ ਕੀਤਾ ਜਾਵੇ, ਅਸੀਂ ਮੂੰਹ ਜ਼ੁਬਾਨੀ ਤੌਰ ਦੇ ਉੱਤੇ ਨਹੀਂ ਮੰਨਾਂਗੇ। ਔਰ ਇਹ 9 ਤਰੀਕ ਨੂੰ ਜਾਰੀ ਕਰਕੇ, ਕਿਉਂਕਿ 10 ਤਰੀਕ ਨੂੰ ਪ੍ਰੋਟੈਸਟ ਸੀ, 9 ਤਰੀਕ ਨੂੰ ਅਪਰੂਵਲ ਦੇ ਲਈ ਚਲਾ ਗਿਆ ਸੀ, 10 ਤਰੀਕ ਨੂੰ ਪ੍ਰੋਟੈਸਟ ਹੁੰਦਾ ਹੈ, ਖੂਬ ਹੰਗਾਮਾ ਹੋਇਆ ਯੂਨੀਵਰਸਿਟੀ ਦੇ ਵਿੱਚ। ਉਸ ਤੋਂ ਬਾਅਦ ਵੀ ਦੁਬਾਰਾ ਮੁਲਾਕਾਤ ਹੁੰਦੀ ਹੈ ਵੀਸੀ ਦੇ ਨਾਲ ਜਿਹੜੀਆਂ ਵਿਦਿਆਰਥੀ ਜਥੇਬੰਦੀਆਂ ਦੇ ਕੁਝ ਆਗੂਆਂ ਦੀ, ਔਰ ਉਸ ਸਮੇਂ ਵੀ ਭਰੋਸਾ ਦਿੱਤਾ ਗਿਆ ਸੀ ਕਿ ਅਸੀਂ ਭੇਜਿਆ ਹੋਇਆ, ਅਪਰੂਵਲ ਤੋਂ ਬਾਅਦ ਜਿਵੇਂ ਆਏਗਾ ਅਸੀਂ ਨਾਲ ਦੀ ਨਾਲ ਉਸ ਨੂੰ ਜਾਰੀ ਕਰ ਦੇਵਾਂਗੇ। ਤਾਂ ਪਰ ਜਿਹੜੀਆਂ ਜਥੇਬੰਦੀਆਂ, ਜਿਹੜੇ ਸਟੂਡੈਂਟ ਸੀ, ਉਹਨਾਂ ਨੇ ਕਿਹਾ ਕਿ ਅਸੀਂ ਮੂੰਹ ਜ਼ਬਾਨੀ ਨਹੀਂ ਮੰਨਾਂਗੇ ਜਦੋਂ ਤੱਕ ਲਿਖਤੀ ਤੌਰ ਦੇ ਉੱਤੇ ਨਹੀਂ ਹੁੰਦਾ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਵਿਦਿਆਰਥੀ ਜਥੇਬੰਦੀਆਂ ਦੇ ਨੁਮਾਇੰਦੇ ਨੇ ਉਹਨਾਂ ਦੇ ਨਾਲ ਫੋਨ ਦੇ ਉੱਤੇ ਗੱਲਬਾਤ ਕਰ ਸਕੀਏ ਕਿ ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਜਾਣ ਸਕੀਏ ਕਿ ਇਲੈਕਸ਼ਨ ਦੇ ਅਨਾਉਂਸਮੈਂਟ ਤੋਂ ਬਾਅਦ ਹੁਣ ਇਹ ਸਮਝਿਆ ਜਾਵੇ ਕਿ ਉਹਨਾਂ ਦੇ ਵੱਲੋਂ ਪ੍ਰੋਟੈਸਟ ਨੂੰ ਅੱਜ ਹੀ ਖਤਮ ਕਰ ਦਿੱਤਾ ਜਾਏਗਾ। 27 ਤਰੀਕ ਨੂੰ ਇਹ ਪੂਰਾ Notification ਜਾਰੀ ਹੋਇਆ, ਉਸ ਦੀ ਪੂਰੀ ਕਾਪੀ ਅਸੀਂ ਐਕਸਕਲੂਸਿਵ ਤੁਹਾਨੂੰ ਦਿਖਾ ਰਹੇ ਹਾਂ News18 ਦੇ ਉੱਤੇ। ਔਰ ਕਾਬਲੇ ਗੌਰ ਹੈ ਕਿ ਇਹ ਐਕਸਕਲੂਸਿਵ ਕਾਪੀ ਦੇ ਨਾਲ ਦੂਜੇ ਪਾਸੇ ਤੁਸੀਂ ਦੇਖ ਰਹੇ ਹੋ ਕਿ ਕਦੋਂ-ਕਦੋਂ ਇਲੈਕਸ਼ਨ ਹੋਣਗੇ senate ਤੇ ਸਿੰਡੀਕੇਟ। ਸਿੱਧੇ ਤੌਰ ਦੇ ਉੱਤੇ ਪੰਜਾਬ ਦੇ ਇਮੋਸ਼ਨਸ ਦੇ ਨਾਲ ਜਾ ਕੇ ਜੁੜ ਜਾਂਦਾ ਹੈ ਮਾਮਲਾ, ਇਸ ਕਰਕੇ ਪੂਰਾ ਪ੍ਰੋਟੈਸਟ ਹੁੰਦਾ ਹੋਇਆ ਨਜ਼ਰ ਆਇਆ। ਪੋਲੀਟੀਕਲ ਤੌਰ ਦੇ ਉੱਤੇ ਸਿਆਸੀ ਪਾਰਟੀਆਂ ਇਸ ਪੂਰੇ ਮੁੱਦੇ ਦੇ ਉੱਤੇ ਕੇਂਦਰ ਦੀ ਸਰਕਾਰ ਨੂੰ ਘੇਰਦੀਆਂ ਹੋਈਆਂ ਨਜ਼ਰ ਆਈਆਂ ਸੀ। ਜਿਹੜੀ ਮੈਂ ਲੈਟਰ ਤੁਹਾਨੂੰ ਦਿਖਾ ਰਿਹਾ, ਤੁਸੀਂ ਰਾਈਟ ਸਾਈਡ ਤੇ ਦੇਖ ਰਹੇ ਹੋ, ਇਹ ਲੈਟਰ ਜਾਰੀ ਕੀਤੀ ਗਈ ਹੈ Vice Chancellor ਨੂੰ ਔਰ Vice Chancellor Punjab ਯੂਨੀਵਰਸਿਟੀ ਉਹਨਾਂ ਦੇ ਵੱਲੋਂ ਹੀ ਇੱਕ ਪ੍ਰਪੋਜ਼ਲ ਗਿਆ ਸੀ। ਔਰ ਕਾਬਲੇ ਗੌਰ ਹੈ ਇਹ ਜਿਹੜੀ ਚਿੱਠੀ ਭੇਜੀ ਗਈ ਹੈ Notification ਵਾਲੀ, ਇਹ ਸਰਿਤਾ ਚੌਹਾਨ ਨੇ ਅੰਡਰ ਸੈਕਟਰੀ ਉਪ ਰਾਸ਼ਟਰਪਤੀ ਵਾਈਸ ਪ੍ਰੈਜ਼ੀਡੈਂਟ ਸਕੱਤਰੇਤ ਦੇ ਵਿੱਚ ਜਿਹੜੇ ਅੰਡਰ ਸੈਕਟਰੀ ਨੇ ਉਹਨਾਂ ਦੇ ਵੱਲੋਂ ਇਹ ਲੈਟਰ ਭੇਜੀ ਗਈ ਹੈ, ਜਾਰੀ ਕਰ ਦਿੱਤੀ ਗਈ ਹੈ Notification, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ Panjab University, please refer to Punjab University's letter number this dated 9/11/2025, ਯਾਨੀ ਕਿ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਲੈਟਰ ਆਈ ਸੀ ਉਸ ਦਾ ਨੰਬਰ ਲਿਖਿਆ ਗਿਆ 9/11/2025 ਨੂੰ, ਇਸੇ ਮਹੀਨੇ 9 ਨਵੰਬਰ ਨੂੰ ਭੇਜੀ ਗਈ ਸੀ। Forwarding the schedule of dates for the Senate elections of Punjab University, ਕਿ ਇਸ ਲੈਟਰ ਦੇ ਜ਼ਰੀਏ schedule ਦਾ ਜ਼ਿਕਰ ਕੀਤਾ ਗਿਆ ਸੀ। ਤਾਂ ਸੈਕੰਡ ਪੁਆਇੰਟ ਦੱਸਿਆ ਗਿਆ ਹੈ, in this regard I am directed to convey the Honorable Vice President of India and Chancellor Punjab University has approved the schedule of Senate elections as proposed in the letter. ਤਾਂ ਕਾਬਲੇ ਗੌਰ ਹੈ ਕਿ ਉਸ ਚਿੱਠੀ ਦੇ ਵਿੱਚ ਜਿਵੇਂ ਲਿਖਿਆ ਗਿਆ ਹੈ ਉਸ ਤਰੀਕੇ ਨਾਲ ਹੀ ਅਪਰੂਵ ਕੀਤਾ ਜਾਂਦਾ ਹੈ। ਤਾਂ ਜੋ ਅਸੀਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਜਿਹੜੇ ਇਲੈਕਸ਼ਨਸ ਨੇ ਸਤੰਬਰ 2026, ਸਤੰਬਰ ਤੇ ਅਕਤੂਬਰ ਦੇ ਵਿੱਚ ਹੁੰਦੇ ਹੋਏ ਨਜ਼ਰ ਆਉਣਗੇ। ਅਲੱਗ-ਅਲੱਗ ਜਿਹੜੀਆਂ ਕਨਸਟੀਚੁਐਂਸੀਜ਼ ਬਣਾਈਆਂ ਜਾਂਦੀਆਂ ਨੇ ਉਸ ਦੇ ਵਿੱਚ ਇਲੈਕਸ਼ਨ ਹੁੰਦੇ ਨੇ। 91 ਟੋਟਲ senate ਦੀਆਂ ਸੀਟਾਂ ਨੇ ਜਿਸ ਦੇ ਵਿੱਚ ਜਾ ਕੇ ਇਲੈਕਸ਼ਨ ਹੁੰਦਾ ਹੈ ਔਰ ਉਸ ਦੇ ਲਈ ਪੂਰਾ ਇੱਕ schedule ਬਣਾ ਕੇ ਭੇਜਿਆ ਗਿਆ ਸੀ ਕਿ ਇਸ ਦਿਨ ਇਲੈਕਸ਼ਨ ਹੋਏਗਾ, ਇਸ ਤਰੀਕੇ ਨਾਲ ਕਾਊਂਟਿੰਗ ਹੋਏਗੀ ਔਰ ਪੂਰਾ ਉਹ ਇੱਕ ਪੂਰਾ ਤੁਹਾਨੂੰ ਸੂਚੀ ਨਜ਼ਰ ਆ ਰਹੀ ਹੈ ਖੱਬੇ ਪਾਸੇ ਸਕਰੀਨ ਦੇ ਉੱਤੇ। ਤਾਂ ਇਹ ਜੋ ਭੇਜੀ ਗਈ ਸੀ ਐਜ਼ it is, ਉਸ ਨੂੰ ਅਪਰੂਵ ਕਰ ਦਿੱਤਾ ਗਿਆ ਹੈ ਔਰ ਅਪਰੂਵ ਦਾ ਮਤਲਬ ਸਿੱਧਾ ਜਿਹਾ ਕਿ ਜਿਹੜੀ senate ਦੀ ਚੋਣ ਹੈ ਹੁਣ ਹੁੰਦੀ ਹੋਈ, ਉਸ ਦਾ ਪ੍ਰੋਸੈਸ ਅੱਗੇ ਵਧਦਾ ਹੋਇਆ ਨਜ਼ਰ ਆਏਗਾ।